ਕੀ ਲਾਦਾ ਸਣੀ ਸਾਹਿਬ ਤੁਹਾਨੂੰ ਵੀ ਪੁੱਛਣਾ ਚਾਹਾਂਗੇ ਜਿਸ ਤਿੱਕੇ ਨਾਲ ਬਾਬੇ ਦੇ ਉੱਤੇ ਤੁਸੀਂ ਇਹ ਵੀ ਕਿੰਤੂ ਪਰੰਤੂ ਕੀਤਾ ਵੱਡੇ ਦਿਨ ਚੜ੍ਹਦੇ ਨੇ ਸਭਾ ਦੇ ਦਿਨ ਨੇ ਉੱਥੇ ਜਾ ਕੇ ਵੀ ਕਹਿੰਦੇ ਲੰਗਰ ਲਗਾਇਆ ਜਾ ਸਕਦਾ ਸਬਾ ਦੇ ਵਿੱਚ ਵੀ ਕਿਉਂਕਿ ਆਮ ਤੌਰ ਤੇ ਜੇਕਰ ਕੋਈ ਸਿੱਖ ਸੰਗਤ ਲੰਗਰ ਲਾਉਣਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਇਹ ਕਹਿਣਾ ਨਹੀਂ ਪੈਂਦਾ ਤੁਹਾਨੂੰ ਕੀ ਲੱਗਦਾ ਕਿ ਸਬਾ ਦੇ ਦਿਨ ਛੱਡ ਕੇ ਉੱਥੇ ਜਾਣਾ ਪੈ ਗਿਆ ਪਾੜ ਪਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਸਿੰਪਲ ਜੀ ਚੀਜ਼ ਹੈ ਜਿੰਨੇ ਵੀ ਸੁਹਿਰਦ ਸਿੱਖ ਹੋਣਗੇ Hindu ਹੋਣਗੇ ਮੁਸਲਮਾਨ ਵੀਰ ਨੇ ਜਿਹੜੇ ਵੀ ਥੋੜਾ ਜਿਹਾ ਆਪਣਾ ਦਿਮਾਗ ਰੱਖਦੇ ਨੇ ਉਹਨਾਂ ਨੂੰ ਇਹ ਚੀਜ਼ ਬੜੀ ਕਲੀਅਰ ਦਿਖੂਗੀ ਕਿ ਇਹਦੇ ਪਿੱਛੇ ਸਿੰਪਲ ਤੇ ਸਿੱਧੀ ਜੀ ਸਿਆਸਤ ਹੈ ਜਿੱਦਾਂ ਮਖੂਜ ਨੇ ਵੀ ਕਿਹਾ ਵੀ ਲੰਗਰ ਲਾਣ ਵਾਸਤੇ ਸਾਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਲੋੜ ਨਹੀਂ ਹੈਗੀ ਤੇ ਲੰਗਰ ਲਾਣ ਵਾਸਤੇ ਜਿਹਨੇ ਲੰਗਰ ਲਾਣਾ ਹੈ ਨਾ ਦਿਲੋਂ ਉਹ ਜਾਤ ਪਾਤ ਦਾ ਭੇਤਭਾਵ ਕਰਦਾ ਹੀ ਨਹੀਂ ਬਾਬੇ ਨਾਨਕ ਨੇ ਜਦੋਂ ਲੰਗਰ ਸ਼ੁਰੂ ਕੀਤਾ ਸੀ ਉਹਨੇ ਕੀ ਕਿਹਾ ਸੀ ਵੀ ਇੱਥੇ ਸਿਰਫ ਪੰਡ ਹੀ ਬੈਗੇ ਖਾਣਗੇ ਜਾਂ ਕੋਈ ਹੋਰ ਗੈਰ ਧਰਮੀ ਨਹੀਂ ਆਊਗਾ ਸਭ ਤੋਂ ਪਹਿਲਾ ਸਿਧਾਂਤ ਹੈ ਨਾ ਅਗਰ ਅਮਰਤਦੀ ਦਾਤ ਸਾਨੂੰ ਦਿੱਤੀ ਗਈ ਹੈ ਖੰਡੇ ਬਾਟੇ ਦੀ ਪਹਲ ਤਿਆਰ ਕੀਤੀ ਗਈ ਹੈ ਕਲਗੀਧਰ ਨੇ ਪੰਜ ਪਿਆਰੇ ਸਾਦੇ ਆ ਤੇ ਉਹਨਾਂ ਨੇ ਜਾਤ ਦਾ ਨਾਮ ਲੈ ਕੇ ਆਵਾਜ਼ ਮਾਰੀ ਸੀ ਨਹੀਂ ਨਾ ਹੁਣ ਗੱਲ ਇੱਥੇ ਮੁੱਕਦੀ ਹੈ ਕਿ ਇੱਕ ਬੰਦਾ ਜਿਨੇ ਗੁਰੂ ਦਾ ਚੋਲਾ ਪਾਇਆ ਹੈ ਜਿਨੇ ਜਿਹਦੇ ਉੱਤੇ ਬਲਾਤਕਾਰ ਦਾ ਪਰਚਾ ਆਇਆ ਉਹ ਬਲਾਤਕਾਰੀ ਲੰਗਰ ਲਗਾਉਣ ਦੀ ਗੱਲ ਕਰ ਰਿਹਾ ਹੈ ਉਹ ਵੀ ਉਸ ਸਥਾਨ ਤੇ ਜੋ ਬਹੁਤ ਵਿਵਾਦਿਤ ਵਿਵਾਦਿਤ ਰਿਹਾ ਹੈ ਜਦੋਂ ਠੀਕਾ ਜਰਾ ਮੰਦਿਰ ਉੱਥੇ ਬਣ ਰਿਹਾ ਹੈ ਪਰ ਮੁਸਲਮਾਨਾਂ ਦੇ ਹਿਰਦੇ ਪਹਿਲਾਂ ਹੀ ਬਲੁੰਦਰੇ ਗਏ ਸੀਗੇ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ ਉਸ ਤੋਂ ਬਾਅਦ ਚੱਲ ਉਹਨਾਂ ਨੂੰ ਜੋ ਮਰਜ਼ੀ ਸ਼ਗੂਫਾ ਦਿੱਤਾ ਹੋਵੇ ਕਿ ਕਿਤੇ ਹੋਰ ਥਾਂ ਬਣਾਈ ਜਾਵੇ। ਲੱਗਦਾ ਕਿ ਇਸ ਬਿਆਨ ਤੋਂ ਬਾਅਦ ਉੱਥੇ ਦੇ ਮੁਸਲਮਾਨ ਹੋਣਗੇ ਉਹਨਾਂ ਦੇ ਜ਼ੈਨ ਦੇ ਵਿੱਚ ਸਿੱਖਾਂ ਦੀ ਕੀ ਤਸਵੀਰ ਬਣ ਗਈ ਉਹਨਾਂ ਕਿ ਕਿ ਸਿੱਖ ਦਮਾਲੇ ਵਾਲੇ ਜਿਹੜੇ ਰੱਖਿਆ ਕਰਦੇ ਸੀ ਕਿ ਉਹ ਅੱਜ ਇਹ ਬਿਆਨ ਦੇ ਰਹੇ ਨੇ ਕਿ ਇਸ ਤਿੱਕੇ ਨਾਲ ਵੰਡ ਰਹੇ ਨੇ ਸਾਨੂੰ। ਉਹ ਸੋਚਦੇ ਹੋਣਗੇ ਉੱਥੇ ਬੈਠੇ ਮੁਸਲਮਾਨ। ਬਿਲਕੁਲ ਨਹੀਂ ਕਿਉਂਕਿ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਦੇਖੋ ਧਾਰਾ 25 ਤੁਸੀਂ ਪੜ੍ਹੀ ਹੋਈ ਕਿਸਾਤਰੀ Hindu ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਥੋਪੀਆਂ ਗਈਆਂ। ਠੀਕ ਹੈ। ਗਨੀਖਾ ਨਵੀਖਾਨ ਦਾ ਇਤਿਹਾਸ ਕੋ ਠੀਕ ਹੈ ਤੇ ਨਾ ਮਰਦਾਨਾ ਜੀ ਨੂੰ ਕੋਈ ਬੋਲ ਸਕਦਾ ਤੇ ਮੁਸਲਮਾਨਾਂ ਤੇ ਸਿੱਖਾਂ ਦੀ ਜਿਹੜੀ ਸਾਂਝ ਹੈ ਨਾ ਉਹ ਸਾਂਝ ਦੇ ਪ੍ਰਤੀਕ ਸਾਡੀ ਇਤਿਹਾਸ ਦਰਸਾਉਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਰਸਾਉਂਦਾ ਹੈ ਜਦੋਂ 70% ਤੇ ਕਰੀਬ ਪਾਪੂਲੇਸ਼ਨ ਮੁਸਲਮਾਨਾਂ ਦੀ ਸੀ ਤੇ ਅਜਿਹੇ ਬੇਵਕੂਫ ਜਿਹੜੇ ਉੱਠ ਕੇ ਬੋਲ ਦਿੰਦੇ ਨੇ ਵੀ ਉਹ ਮੂਲ ਨਿਵਾਸੀ ਨਹੀਂ ਆ ਮੈਨੂੰ ਤਾਂ ਲੱਗਦਾ ਪਹਿਲਾਂ ਇਹਦਾ ਡੀਐਨਏ ਚੈੱਕ ਕਰਵਾ ਲਓ ਜਿਹੜਾ ਚੋਲਾ ਪਾ ਕੇ ਫਿਰਦਾ ਆ ਆਰਤੀਆਂ ਤਖਾਂਦਾ ਆ ਔਰਤਾਂ ਨੂੰ ਪੁੱਛਾਂ ਦਿੰਦਾ ਆ ਤੇ ਔਰਤਾਂ ਦੇ ਨਾਲ ਬਲਾਤਕਾਰ ਕਰਦਾ ਵੀ ਇਹਦਾ ਡੀਐਨਏ ਵੀ ਸਿੱਖਾਂ ਦੇ ਵਿੱਚੋਂ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਵੀ ਨਹੀਂ ਹੋਊਗਾ ਸੋ ਅਜਿਹੇ ਢੋਂਗੀ ਸਾਧਾਂ ਤੋਂ ਸਾਨੂੰ ਬਚਨ ਦੀ ਲੋੜ ਹੈ ਤੇ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ ਮੈਂ ਪਹਿਲਾਂ ਵੀ ਕਿਹਾ ਹੈ ਅਜਿਹੇ ਬਾਬਿਆਂ ਨੂੰ ਪ੍ਰਮੋਟ ਕਰਨ ਵਾਸਤੇ ਸਾਡੀਆਂ ਬੀਬੀਆਂ ਨੇ ਸਭ ਤੋਂ ਵੱਧ ਸਾਡਾ ਬੇੜਾ ਕਰਕ ਕੀਤਾ ਹੈ ਠੀਕ ਹੈ ਚਾਹੇ ਤੁਸੀਂ ਹਿੰਦੂ ਹੋ ਚਾਹੇ ਮੁਸਲਮਾਨ ਹੋ ਬੋਧੀਆਂ ਹੋ ਜਾਨੀਆਂ ਹੋ ਸਿੱਖੋਂ ਇਸਾਈਆਂ ਰੱਬ ਇੱਕੋ ਹੀ ਹੁੰਦਾ ਹੈ ਖਸਮ ਇੱਕੋ ਹੀ ਹੁੰਦਾ ਹੈ ਜੇ ਤੁਸੀਂ ਖਸਮ ਬਦਲੋਗੇ ਠੀਕ ਹੈ ਨਾ ਤਾਂ ਤੁਹਾਨੂੰ ਲੋਕ ਕੰਜਰ ਜਾਂ ਕੰਜਰੀ ਕਹਿਣਗੇ ਫਿਰ ਤੁਹਾਨੂੰ ਸ਼ਬਦਾਂ ਤੋਂ ਭੱਜਣ ਦੀ ਲੋੜ ਨਹੀਂ ਤੁਹਾਨੂੰ ਉਹ ਐਕਸੈਪਟ ਕਰਨਾ ਪੈਣਾ ਹੈ ਇਸ ਕਰਕੇ ਅਜਿਹੇ ਬਾਬਿਆਂ ਕੋਲ ਤੁਸੀਂ ਜਾਓਗੇ ਤਾਂ ਤੁਸੀਂ ਆਪ ਆਪਣਾ ਫਾਇਦਾ ਚੱਕਵਾਓਗੇ ਤੁਸੀਂ ਧੰਨ ਦਾ ਵੀ ਨੁਕਸਾਨ ਕਰਾਓਗੇ ਮਨ ਦਾ ਵੀ ਕਰਵਾਓਗੇ ਤਾਂ ਜਿੱਦਾਂ ਬੀਬੀ ਦਾ ਹੋਇਆ ਧੰਨ ਦਾ ਵੀ ਕਰਵਾਓਗੇ ਸੋ ਉਹ ਸਾਡੇ ਉੱਤੇ ਆ ਵੀ ਅਸੀਂ ਦੇਹਧਾਰੀਆਂ ਦੇ ਪਿੱਛੇ ਲੱਗਣਾ ਜਾਂ ਉਸ ਇੱਕ ਰੱਬ ਨੂੰ ਮੰਨ ਕੇ ਧਿਆਣਾ ਆ ਘਰੇ ਬਹਿ ਕੇ ਤੇ ਸਾਨੂੰ ਉਦਾਂ ਹੀ ਸਭ ਕੁਝ ਮਿਲ ਜਾਣਾ ਹੈ